ਤਖਤ ਕੀ ਨਾਇਕ ਪੰਚ ਸਮਾਏ ਗੁਰ ਮਤ ਪਾਇਕ ਅਮਰੀਆ ਕਰਨੌਣੀ ਦਾ ਵਹਿਤਾ ਹੈ ਤਨਤਨ ਸਾਹਿਬ ਜਿਗੂ ਤੇ ਬਾਦਸ਼ਾਹ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਛੈ ਦੇ 350 ਸਾਲਾ ਗੁਰਿਆਈ ਪਰਬ ਨੂੰ ਸਮਰਪਿਤ ਮਹਾਂ ਸ਼ਿਤਾਬਜੀ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ੍ਰੀ ਨਾਨਕਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਕਰਵਾਏ ਜਾ ਰਹੇ ਹਨ। ਇਨਾ ਸਮਾਗਮਾਂ ਦੇ ਵਿੱਚ ਦੇਸ਼ ਵਿਦੇਸ਼ ਦੀ ਸੰਗਤ ਇਸ ਧਰਤੀ ਦੇ ਉੱਤੇ ਨਤਮਸਤ ਹੋਣ ਪਹੁੰਚ ਰਹੀ ਹੈ। ਕੱਲ ਮਿਤੀ 23 ਨਵੰਬਰ ਨੂੰ ਗੁਰਦੁਆਰਾ ਗੁਰੂ ਕੇ ਮੈਲ ਵਿਖੇ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ ਗੁਰਿਆਈ ਪ੍ਰਵਨ ਸਮਾਰਕ ਤੇ ਜਿਹੜੇ ਸ੍ਰੀ ਖਾਨਪੁਰ ਸਾਹਿਬ ਪਾਠਾਂ ਦੇ ਭੋਗ ਵਹਣਗੇ। ਆਓ ਆਪਾਂ ਦਰਸ਼ਨ ਕਰਦੇ ਹਾਂ ਇਹਨਾਂ ਭੋਗਾਂ ਨੂੰ ਲੈ ਕੇ ਇੱਥੇ ਜੋ ਤਿਆਰੀਆਂ ਕੀਤੀਆਂ ਗਈਆਂ ਹਨ ਜੋ ਸਜਾਵਟਾਂ ਕੀਤੀਆਂ ਗਈਆਂ ਹਨ ਉਹ ਕਿਸ ਤਰ੍ਹਾਂ ਦੀ ਹੈ ਵਿੱਚ ਦੀ ਅਗਵਾਈ ਦੇ ਵਿੱਚ ਧੰਗ ਗੁਰੂ ਤੇਗ ਬਹਾਦਰ ਸਾਹਿਬ ਪਾਸੀ ਦੇ ਚਰਨਾਂ ਦੇ ਵਿੱਚ శ్రీ ਨੰਦ ਕੁਸਰ ਸਾਹਿਬ ਦੀ ਤਰਤੀ ਦੇ ਉੱਤੇ ਫਰਿਆਦ ਲੈ ਕੇ ਆਉਂਦੇ ਹਨ ਤਾਂ ਉਹ ਇਹ ਸਥਾਨ ਸੰਗਤ ਜੀ ਗੁਰਗਰਾ ਥੜਾ ਸਾਹਿਬ ਜਿਸ ਸਥਾਨ ਤੇ ਪੰਡਿਤ ਕਿਰਪਾ ਰਾਮ ਜੀ ਆਪਣੇ ਸਾਥੀਆਂ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਸੀ ਦੇ ਚਰਨਾਂ ਦੇ ਵਿੱਚ ਆਪਣੇ ਧਰਮ ਦੀ ਰਾਖੀ ਦੇ ਲਈ ਫਰਿਆਦ ਲੈ ਕੇ ਆਉਂਦੇ ਹਨ ਤਾਂ ਇਸੇ ਸਥਾਨ ਤੋਂ ਹੀ ਗੁਰੂ ਤੇਗ ਬਹਾਦਰ ਸਾਹਾ ਜੀ ਜਿਹੜਾ ਹੈ ਦਿੱਲੀ ਵੱਲ ਨੂੰ ਸ਼ਹਾਦਤ ਦੇ ਲਈ ਰਵਾਨਾ ਹੁੰਦੇ ਆ ਪਰਮ ਚੁਕਾਇਆ ਪੰਡਿਤ ਕਿਰਪਾ ਰਾਮ ਦੀ ਫਰਿਆਦ ਸੁਣ ਕੇ ਗੁਰੂ ਤੇਗ ਬਹਾਦਰ ਪਾਸ਼ਾ ਜੀ ਉਸ ਥੜਾ ਗੰਸਾ ਵਾਲੇ ਸਥਾਨ ਤੋਂ ਇਸ ਸਥਾਨ ਤੇ ਜਿੱਸਾ ਜਿੱਥੇ ਗੁਰਦੁਆਰਾ ਦਮਦਮਾ ਸਾਹਿਬ ਸਜਾਇਆ ਹੈ ਤੁਸੀਂ ਦੇਖ ਸਕਦੇ ਹੋ ਤੁਸੀਂ ਪਾਸ਼ਾ ਜੀ ਦੀ ਯਾਦ ਮਨਮਰਿਤ ਤੇ ਗੁਰਦੁਆਰਾ ਸਾਹਿਬ ਹੈ ਇਸ ਸਥਾਨ ਤੇ ਦਸਵੇਂ ਪਾਸ਼ਾ ਸਾਹਿਬ ਗੋਬਿੰਦ ਸਿੰਘ ਪਾਸ਼ਾ ਜੀ ਨੇ ਗੁਰੂ ਤੇਗ ਬਹਾਦਰ ਪਾਸ਼ਾ ਜੀ ਗ੍ਰਹੀ ਬਖਸ਼ਿਸ਼ ਕੀਤੀ ਤੇ ਦਿੱਲੀ ਵੱਲੋਂ ਸ਼ਹਾਦਤ ਲਈ ਰਵਾਨਾ ਹੋ ਸਾਰੇ ਕੱਲ ਜਨਕੀ 3 ਨਵੰਬਰ ਨੂੰ ਇਸੇ ਸਥਾਨ ਤੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਚੇ ਦੇ ਗੁਰਾਇ ਪ੍ਰਭੂ ਨੂੰ ਸਮਰਪਿਤ ਅਖੰਡ ਪਾਠਾਂ ਦੇ ਭੋਗ ਵੰਣਗੇ ਇਥੇ ਸਵੇਰੇ ਸਵਾ 9:30 ਵਜੇ ਤੋਂ ਲੈ ਕੇ ਲਗਾਤਾਰ 11:30 ਵਜੇ ਤੱਕ ਅਖੰਡ ਪਾਠਾਂ ਦੇ ਭੋਗ ਦੇ ਨਾਲ ਨਾਲ ਕਥਾ ਵਿਚਾਰਾਂ ਤੇ ਕੀਰਤਨ ਵੀ ਸੰਗਤਾਂ ਨੂੰ ਸਰਵਣਿਤ ਕਰਵਾਇਆ ਜਾਏਗਾ ਦੇਖ ਸਕਦੇ ਹੋ ਕਿ ਇਸ ਗੁਰਦੁਆਰਾ ਸਾਹਿਬ ਜਿਹੜਾ ਖੂਬਸੂਰਤ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ ਸੰਗਤਾਂ ਦੀ ਜੋ ਆਮਦ ਹੈ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ ਪੰਥ ਸਮਾ ਸੰਗਤ ਜੀ ਜੋਤਸਰੀ ਆਸਥਾਨ ਮੇਰੇ ਮਕਰ ਕੋ ਦੇਖ ਸਕਦੇ ਹੋ ਦੇਖ ਰਹੇ ਹੋ ਇਹ ਗੁਰਦੁਆਰਾ ਜਨਮ ਸਥਾਨ ਸੈਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਜ਼ੋਹਾਰ ਸਿੰਘ ਜੀ ਅਤੇ ਬਾਬਾ ਫਤੇ ਸਿੰਘ ਜੀ ਉਹਨਾਂ ਦੀ ਯਾਦ ਵਿੱਚ ਸਨਮਪਿਤ ਇੱਕ ਖੂਬਸੂਰਤ ਸਥਾਨ ਜੋ ਸਿਸ਼ੋਭਿਤ ਕੀਤਾ ਹੋਇਆ ਹੈ ਤਖਤ ਸਲਾਮ ਹੋਵੇ ਦਿਨ ਰਾਤ ਗੁਰਦੁਆਰਾ ਗੁਰੂ ਕੇ ਮਹਿਲ ਪੂਰਾ ਸਾਹਿਬ ਇਹ ਉਹ ਥਾਣਾ ਸੰਗਤ ਜੀ ਜਿਸ ਨੂੰ ਕ੍ਰਿਤਕ ਬਸ ਹੈ ਪਾਸ਼ਾ ਜੀ ਸਿੰਘਾਂਤ ਕੋ ਸਾਹਿਬ ਕੀ ਔਨ ਲਿਖ ਰਹੇ ਸਭ ਤੋਂ ਪਹਿਲਾਂ ਇਹ ਜ਼ਮੀਨ ਜੋ ਮੁੱਲ ਖਰੀਦੀ ਸੀ ਇਸ ਜ਼ਮੀਨ ਨੂੰ ਮੁੱਲ ਖਰੀਦ ਕੇ ਇੱਥੇ ਉਹਨਾਂ ਨੇ ਰਹਿਣ ਸੇ ਰੱਖਿਆ ਸੀ ਇਸ ਨੂੰ ਗੁਰੂ ਸਾਹਿਬ ਜੀ ਦਾ ਜਿਹੜਾ ਘਰ ਵੀ ਕਿਹਾ ਜਾਂਦਾ ਹੈ ਤੇ ਇੱਥੇ ਗੁਰੂ ਸਾਹਿਬ ਜੀ ਦਾ ਪਰਿਵਾਰ ਜਿਹੜਾ ਪਤਿ ਮਾਸ ਆ ਰਹਿੰਦਾ ਰਿਹਾ ਇਸੇ ਹੀ ਗੁਰਦੁਆਰਾ ਪੋਰਾ ਸਾਹਿਬ ਹੈ ਇੱਥੇ ਅੰਦਰ ਜਿੱਥੇ ਗੁਰੂ ਸਾਹਿਬ ਜੀ ਅਕਾਲ ਪੁਰਖ ਦੀ ਪੰਥਕੀ ਕਰਿਆ ਕਰਕੇ ਸਭ ਤੱਕ ਬਹੈ ਤਤੈ ਕੀ ਨਾਇਕ ਪੰਚ ਸਮਾਏ